ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Simran Kitchen and Vlog ਵਿੱਚ। ਆਸ ਕਰਦੇ ਕਿ ਸਾਰੇ ਭੈਣ ਭਰਾ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ। ਪਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਆ, ਉਹ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਚੰਗੀ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। 2025 ਖਤਮ ਹੋਣ ਦਿਆ ਵਾ ਤੇ 2026 ਜਿਹੜਾ ਚੜ੍ਹਨ ਵਾਲਾ ਵਾ। ਪਰਮਾਤਮਾ ਅੱਗੇ ਇਹੀ ਅਰਦਾਸ ਹੈ ਕਿ ਪਰਮਾਤਮਾ ਇਹ ਨਵਾਂ ਸਾਲ ਹਰ ਇੱਕ ਦੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਲੈ ਕੇ ਆਵੇ, ਤੰਦਰੁਸਤੀਆਂ ਲੈ ਕੇ ਆਵੇ। ਜਿਹੜੇ ਭੈਣ ਭਰਾਵਾਂ ਦੇ ਬੱਚੇ ਨਹੀਂ ਆ, ਉਹਨਾਂ ਨੂੰ ਪਰਮਾਤਮਾ ਬੱਚੇ ਦੇਵੇ, ਜਿਨ੍ਹਾਂ ਨੂੰ ਨੌਕਰੀ ਚਾਹੀਦੀ ਉਹਨਾਂ ਨੂੰ ਨੌਕਰੀ ਦੇਵੇ, ਤੰਦਰੁਸਤੀ ਦਾ।
ਕਿਹੜਾ ਮੰਮੀ ਛੋਟਾ ਆ ਇੱਥੇ ਤਾਂ ਮੰਮੀ ਬਾਬੂ ਨੂੰ ਪਾ ਕੇ ਕਿਤੇ ਵੀ ਲੈ ਜਾਓ।
ਕਿਹਨੂੰ ਪਾ ਕੇ ਲੈ ਜਾਓ?
ਬੱਚੇ ਨੂੰ, ਬਾਬੂ ਨੂੰ।
ਤੁਸੀਂ ਬਣਾਇਆ।
ਬੇਬੇ ਨੇ ਆ ਤੇ ਆਰਟਿਸਟ।
ਇੱਕ ਗਵਾਚ ਗਿਆ, ਕੋਈ ਲੈ ਗਿਆ।
ਕਿਹੜਾ? ਯੈਲੋ ਵਾਲਾ? ਯੈਲੋ ਵਾਲਾ ਮੰਮੀ?
ਯੈਲੋ। ਅਰੇ ਉਸ ਚ ਗੋਦਨ ਨੂੰ ਗੁਰਦੁਆਰੇ ਦਿੱਤਾ ਸੀ ਸੁੱਖ ਭੈਣ ਜੀ ਨੇ।
ਤੈਨੂੰ ਤਾਂ ਕਿਹਾ ਸੀ ਉਹਨੂੰ, ਤਾਂ ਕਿਹਾ ਸੀ ਤੈਨੂੰ ਦੇ ਦੇ, ਹੁਣ ਕੀਤਾ ਤੂੰ ਲਿਆਂਦਾ ਕਿ ਨਹੀਂ?
ਮੈਨੂੰ ਤੇ ਚੇਤਾ ਹੀ ਨਹੀਂ। ਅੱਗੇ ਗਰੇ ਵਾਲਾ ਤਾਂ ਇਦਾਂ ਹੀ ਪਤਾ ਨਹੀਂ ਕਿੱਥੇ ਰਹਿ ਗਿਆ ਵਾ।
ਉਹ ਵੀ ਸਾਈਜ਼ ਠੀਕ ਸੀ।
ਆ ਕਿੱਧਰ?
ਹਾਂ, ਉਹ ਬਿਲਕੁਲ ਛੋਟਾ ਛੋਟਾ ਸਮਾਨ ਲਿਆਉਣ ਨੂੰ। ਆਹ ਵਾ ਦੁੱਧ ਦੀ ਥੈਲੀ, ਬਿਸਕੁਟ ਲਿਆਉਣ ਨੂੰ।
ਚਲ ਠੀਕ ਆ ਦੋ। ਅੱਛਾ ਚਨਾ ਬੱਚੇ ਨੂੰ ਪਾ ਕੇ ਕਿਤੇ ਵੀ ਲੈ ਜਾਓ। ਛੋਟੇ ਬਾਬੂ ਨੂੰ।
ਆ ਬੱਚੇ ਪਾਉਣ ਜੋਗਾ
ਆ ਉਹਨੂੰ ਨਾ ਪਤਾ ਕੀ, ਬੱਚੇ ਵਿੱਚ ਪਾ ਕੇ ਨਾ ਹੈਂਡਲ ਤੇ ਟੰਗ ਦੋ।
ਬੋਲੀ ਤਾਜੇ ਭੁੱਜੇ ਚਣੇ ਦੋ।
ਇਹ ਮਿਰਚ ਧਨੀਆ ਲਿਆਉਣ ਜੋਗਾ ਸੀ।
ਨਹੀਂ, ਇਹ ਤਾਂ ਬੱਚੇ ਨੂੰ ਵਿੱਚ ਪਾ ਕੇ ਨਾ ਹੈਂਡਲ ਤੇ ਟੰਗ ਦੋ, ਬਾਈਕ ਬੁਈਕ ਤੇ, ਸਾਈਕਲ ਸੁਈਕਲ।
ਤੈਨੂੰ ਪਤਾ ਜਿਹੜੀ ਕੰਤੇ ਆਂਟੀ ਇੱਥੇ ਹੁੰਦੀ ਸੀ ਨਾ,
ਬੰਦ ਕਰ।
ਹਾਂ।
ਉਹਦੇ ਦੋ ਬੱਚੇ ਨਿੱਕੇ ਨਿੱਕੇ ਸੀ ਤੇ ਇੱਕ ਨੂੰ ਉਹਨੇ ਝੋਲੇ 'ਚ ਪਾਇਆ ਤੇ ਕੁਛ
ਇੱਕ ਨੂੰ ਝੋਲੇ 'ਚ।
ਇੱਥੇ ਆਪਾਂ ਬਣਾਉਣ ਲੱਗੇ ਹਾਂ ਅਲਸੀ ਦੇ ਡਰਾਈ ਫਰੂਟ ਵਾਲੇ ਲੱਡੂ, ਜਿਹੜੀ ਕਿ ਸਾਨੂੰ ਇੱਕ ਭੈਣ ਨੇ ਕਿਹਾ ਸੀ ਕਿ ਸਾਨੂੰ ਬਣਾ ਕੇ ਦਿਓ। ਆਪਾਂ ਲੈ ਲਈ ਇੱਥੇ 500 ਗ੍ਰਾਮ ਅਲਸੀ, ਅੱਧਾ ਕਿੱਲੋ, ਤੇ ਅੱਧਾ ਕਿੱਲੋ ਭੁੱਜੇ ਚਣੇ ਲੈ ਲਏ ਆ, 100 ਗ੍ਰਾਮ ਆਪਾਂ ਮਖਾਣੇ ਲੈ ਲਏ ਆ, ਤੇ ਉਸ ਤੋਂ ਇਲਾਵਾ ਆਪਾਂ ਜਿਹੜੇ ਆ ਪੰਪਕਿਨ ਸੀਡ ਲਏ, ਉਹ 200 ਗ੍ਰਾਮ ਲਏ ਆ। ਖਰਬੂਜੇ ਦੇ ਬੀਜ ਆਪਾਂ 100 ਗ੍ਰਾਮ ਲਏ ਤੇ 100 ਗ੍ਰਾਮ ਆਪਾਂ ਖੀਰੇ ਦੇ ਬੀਜ ਲੈ ਲਏ ਆ, 100 ਗ੍ਰਾਮ ਆਪਾਂ ਚਿੱਟੇ ਤਿਲ ਲੈ ਲਏ ਆ ਤੇ 100 ਗ੍ਰਾਮ ਆਪਾਂ ਜਿਹੜੇ ਆ ਵਿੱਚ ਬਦਾਮ ਲੈ ਲਏ ਆ ਤੇ 100 ਗ੍ਰਾਮ ਆਪਾਂ ਫੁੱਲ ਮਖਾਣੇ ਲਏ। 2 ਚਮਚ ਆਪਾਂ ਵਿੱਚ ਸੁੰਢ ਦੇ ਪਾਵਾਂਗੇ ਸਵਾਦ ਲਈਏ। ਕਿੱਲੋ ਆਪਾਂ ਇਹਦੇ ਵਿੱਚ ਦੇਸੀ ਘਿਓ ਘਰ ਦਾ ਬਣਿਆ ਲੈ ਲਿਆ ਵਾ ਤੇ 750 ਗ੍ਰਾਮ ਆਪਾਂ ਗੁੜ ਲੈ ਲਿਆ ਵਾ। ਸਭ ਤੋਂ ਪਹਿਲਾਂ ਆਪਾਂ ਜਿਹੜਾ ਫੁੱਲ ਮਖਾਣੇ ਸੀ ਉਹ ਆਪਾਂ ਸੁੱਕੇ ਡਰਾਈ ਭੁੰਨ ਲਿਆ ਤੇ ਇਹਨੂੰ ਆਪਾਂ ਪੀਹ ਕੇ ਤੇ ਛਾਣ ਲੈਣਾ ਵਾ ਤਾਂ ਕਿ ਬੱਚਿਆਂ ਦੇ ਮੂੰਹ 'ਚ ਨਾ ਆਉਣ। ਉਸ ਤੋਂ ਬਾਅਦ ਆਪਾਂ ਅਲਸੀ ਭੁੰਨ ਲੈਣੀ ਆ। ਅਲਸੀ ਨੂੰ ਵੀ ਆਪਾਂ ਮਿਕਸੀ ਦੇ ਛੋਟੇ ਜੱਗ 'ਚ ਪੀਹ ਲੈਣਾ ਵਾ, ਕਿਉਂਕਿ ਛੋਟੇ ਜੱਗ 'ਚ ਚੀਜ਼ ਬਹੁਤ ਬਰੀਕ ਨਾਲ ਪੀਸੀ ਜਾਂਦੀ ਆ। ਇਹਨੂੰ ਛਾਣਨਾ ਨਹੀਂ ਆ, ਇਹ ਇੱਦਾਂ ਹੀ ਪੀਸ ਬਹੁਤ ਵਧੀਆ ਹੋ ਜਾਂਦੀ ਆ। ਭੁੰਨਣ ਦਾ ਪਤਾ ਇਸ ਤਰ੍ਹਾਂ ਲੱਗ ਜਾਂਦਾ ਵਾ ਕਿ ਜਦੋਂ ਤੁਹਾਨੂੰ ਨਹੀਂ ਪਤਾ ਲੱਗੇ ਤਾਂ ਤੁਸੀਂ ਉਹਨੂੰ ਮੂੰਹ ਦੇ ਵਿੱਚ ਪਾ ਕੇ ਖਾ ਕੇ ਵੇਖੋ, ਤਾਂ ਕਿ ਤੁਹਾਨੂੰ ਤੁਹਾਡੇ ਮੂੰਹ 'ਚ ਉਹਦੀ ਜਿਹੜਾ ਕੜਕੜ ਦੀ ਆਵਾਜ਼ ਆਊਗੀ ਤੇ ਸਮਝੋ ਅਲਸੀ ਚੰਗੀ ਤਰ੍ਹਾਂ ਭੁੱਜ ਗਈ ਹੈ। ਔਰ ਉਹਦਾ ਰੰਗ ਵੀ ਜਿਹੜਾ ਵਾ ਹਲਕਾ ਹਲਕਾ ਕਾਲਾ ਹੋਣ ਲੱਗ ਪੈਂਦਾ, ਜਿੱਦਾਂ ਕਿ ਇਹ ਬਰਾਊਨ ਹੁੰਦੀ ਆ।
ਸਾਰਾ ਕੁਝ ਇੱਥੇ ਆਪਾਂ ਜਿਹੜਾ ਕਿਸ ਤਰ੍ਹਾਂ ਪੀਸਣਾ ਵਾ, ਬਦਾਮਾਂ ਨੂੰ ਆਪਾਂ ਭੁੰਨ ਲੈਣਾ, ਉਹਨਾਂ ਨੂੰ ਪੀਸ ਲੈਣਾ ਵਾ, ਫੁੱਲ ਮਖਾਣੇ ਭੁੰਨ ਲਏ, ਉਹ ਪੀਸ ਲਏ। ਬਾਕੀ ਜਿਹੜੇ ਦੋ ਮਗਜ਼ ਆ ਖਰਬੂਜੇ ਦੇ ਤੇ ਖੀਰੇ ਦੇ, ਉਹਨਾਂ ਨੂੰ ਤੇ ਜਿਹੜੇ ਪੰਪਕਿਨ ਸੀਡ, ਉਹਨਾਂ ਨੂੰ ਆਪਾਂ ਨੂੰ ਪੀਹ ਲੈਣਾ ਵਾ, ਪਰ ਭੁੰਨਣਾ ਨਹੀਂ ਗਾ। ਇਹ 'ਚ ਤੁਸੀਂ ਜਿਹੜੇ ਆ ਕਿਸਮਿਸ ਵੀ ਪਾ ਸਕਦੇ ਆ 100 ਗ੍ਰਾਮ। ਮੈਂ ਇੱਥੇ ਨਹੀਂ ਪਾਏ ਕਿਉਂਕਿ ਉਹਨਾਂ ਨੇ ਕਿਹਾ ਸੀ ਕਿ ਸਾਡੇ ਬੱਚੇ ਕਿਸਮਿਸ ਮੂੰਹ 'ਚ ਆ ਜਾਣ, ਕਿਉਂਕਿ ਕਿਸਮਿਸ ਪੀਸੇ ਨਹੀਂ ਜਾਂਦੀ, ਕਿਸਮਿਸ ਸਬੂਤੇ ਹੀ ਪਾਉਣੇ ਪੈਂਦੇ ਆ। ਸਾਰਾ ਸਮਾਨ ਤੁਸੀਂ ਦੇਖ ਸਕਦੇ ਕਿਸ ਤਰ੍ਹਾਂ ਆਪਾਂ ਪੀਹ ਕੇ ਸਾਰਾ ਸਮਾਨ ਇਕੱਠਾ ਕਰ ਲਿਆ ਵਾ ਇੱਕ ਵਾਰੀ। ਤੇ ਇੱਧਰ ਆਪਾਂ ਗੁੜ ਨੂੰ ਵੀ ਚੰਗੀ ਤਰ੍ਹਾਂ ਕੁੱਟ ਲਿਆ ਵਾ। ਮੈਂ ਇੱਥੇ ਜਿਹੜਾ ਵਾ ਹਮਾਮ ਦਸਤਾ ਜਿਹੜਾ ਹੁੰਦਾ, ਉਹਦੀ ਮੂੰਗਲੀ ਦੇ ਨਾਲ ਗੁੜ ਨੂੰ ਚੰਗੀ ਤਰ੍ਹਾਂ ਕੁੱਟਿਆ। ਕੁੱਟਣ ਤੋਂ ਬਾਅਦ ਆਪਾਂ ਜਿਹੜਾ ਕੜਾਹੀ ਦੇ ਵਿੱਚ ਹੁਣ ਚੰਗੀ ਤਰ੍ਹਾਂ ਕੜਾਹੀ ਉਹੀ ਸਾਫ਼ ਕਰ ਲੈਣੀ ਤੇ ਉਹਦੇ ਵਿੱਚ ਆਪਾਂ ਸਾਰਾ ਜਿਹੜਾ 1 ਕਿਲੋ ਘਿਓ ਪਾ ਲਾਂਗੇ ਤੇ ਘਿਓ ਜਦੋਂ ਗਰਮ ਹੋ ਜਾਊਗਾ ਤੇ ਫਿਰ ਆਪਾਂ ਇਹਦੇ ਵਿੱਚ ਗੁੜ ਪਾਵਾਂਗੇ। ਗੁੜ ਨੂੰ ਕੁੱਟ ਲਈਦਾ ਵਾ ਔਰ ਬਾਕੀ ਬਹੁਤ ਜਾਣੇ ਜਿਹੜੇ ਹੁੰਦੇ ਆ ਵਿੱਚ ਹਲਕੀ ਜਿਹੀ ਚਾਸ਼ਨੀ ਵੀ ਬਣਾਉਂਦੇ ਆ, ਪਰ ਚਾਸ਼ਨੀ ਜਿਹੜੀ ਹੁੰਦੀ ਆ ਇਹ ਠੰਡੀ ਹੋ ਕੇ ਤੁਹਾਡੇ ਲੱਡੂ ਜਿਹੜੇ ਸਖਤ ਹੋ ਜਾਂਦੇ। ਜੇ ਤੁਸੀਂ ਇਸ ਤਰੀਕੇ ਨਾਲ ਬਣਾਉਂਦੇ ਆ, ਤੁਸੀਂ ਭਾਵੇਂ 2 ਮਹੀਨੇ ਲੱਡੂ ਰੱਖ ਲਓ, ਭਾਵੇਂ 6 ਮਹੀਨੇ ਲੱਡੂ, ਕਦੀ ਵੀ ਤੁਹਾਡਾ ਸਖਤ ਨਹੀਂ ਹੋਊਗਾ। ਇਹ ਸਭ ਤੋਂ ਵਧੀਆ ਤਰੀਕਾ ਹੁੰਦਾ ਵਾ ਲੱਡੂ ਬਣਾਉਣ ਦਾ, ਡਰਾਈ ਫਰੂਟ ਦੇ ਲੱਡੂ ਹੋਣ ਜਾਂ ਅਲਸੀ ਦੇ। ਅਲਸੀ ਇੱਕ ਨਾਮ ਆ, ਬਾਕੀ ਸਾਰਾ ਇਹਦੇ ਵਿੱਚ ਡਰਾਈ ਫਰੂਟ ਪਾਇਆ ਗਿਆ ਵਾ। ਇੱਥੇ ਵੰਸ਼ ਕਹਿੰਦੇ ਸੀ, ਮੰਮੀ ਥੋੜ੍ਹਾ ਜਿਹਾ ਗੁੜ ਦਿਓ। ਮੈਂ ਕਿਹਾ ਠੀਕ ਹੈ, ਦਿੰਨੀ, ਰੁਕ ਜਾ। ਤੇ ਉਸ ਤੋਂ ਬਾਅਦ ਆਪਾਂ ਜਿੰਨਾ ਵੀ ਸਮਾਨ, ਜਿਹੜੇ ਭੁੱਜੇ ਚਣੇ ਸੀ, ਉਹ ਵੀ ਆਪਾਂ ਪੀਹ ਕੇ ਤੇ ਛਾਣ ਲਏ। ਵਿੱਚੇ ਛਿਲਕਿਆਂ ਸਣੇ ਭੁੱਜੇ ਚਣੇ ਜਿਹੜੇ ਆ ਪੀਹ ਲੈਣੇ ਆ, ਬਸ ਛਾਣ ਲੈਣੇ ਆ। ਮਾੜਾ ਜਿਹਾ ਉਹਦੇ 'ਚੋਂ ਛਾਣ ਨਿਕਲਿਆ, ਬਾਕੀ ਸਭ ਠੀਕ ਸੀ। ਤੇ ਇੱਥੇ ਮੈਂ ਘਿਓ ਦਾ ਜਿਹੜਾ ਅੰਦਾਜ਼ ਦੇ ਨਾਲ ਕਿਲੋ ਘਿਓ ਪਾ ਲਿਆ, ਕਿਉਂਕਿ ਮੈਨੂੰ ਪਤਾ ਸੀ ਇਹਦੇ ਵਿੱਚ ਕੋਈ 2 ਕਿਲੋ ਦੇ ਲਾਗੇ ਬੰਨੇ ਘਿਓ ਵਾ। ਤੁਸੀਂ ਚਾਹੋ ਤੇ ਉਹਨੂੰ ਵਜ਼ਨ ਕਰਕੇ ਵੀ ਪਾ ਸਕਦੇ ਜੇ ਤੁਹਾਨੂੰ ਨਹੀਂ ਸਮਝ ਲੱਗੇ ਤੇ। ਸੋ ਇਹ ਸਾਡਾ ਜਿਹੜਾ ਘਿਓ ਜਾਣ ਦਿਆ ਵਾ ਹੁਣ, ਬਿਲਕੁਲ ਇੱਕਦਮ ਵਧੀਆ ਘਰ ਦਾ ਘਿਓ ਵਾ। ਤੇ ਇਹ ਵਾਲੇ ਡਰਾਈ ਫਰੂਟ ਦੇ ਜਿਹੜੇ ਲੱਡੂ ਹੁੰਦੇ ਆ, ਬੱਚੇ ਨੂੰ ਸਵੇਰੇ ਇੱਕ ਦੇ ਦਿਓ ਦੁੱਧ ਨਾਲ, ਸ਼ਾਮ ਨੂੰ ਇੱਕ ਦੇ ਦਿਓ ਦੁੱਧ ਨਾਲ। ਇੱਕ ਤੇ ਬੱਚੇ ਨੂੰ ਇਹਦੇ ਨਾਲ ਸਿਰ ਪੀੜ ਨਹੀਂ ਹੁੰਦਾ, ਜਿਹੜੇ ਕਹਿ ਦਿੰਦੇ ਸਾਨੂੰ ਮਾਈਗ੍ਰੇਨ ਦੀ ਪ੍ਰੋਬਲਮ ਆ, ਉਹ ਨਹੀਂ ਹੁੰਦਾ। ਅੱਖਾਂ 'ਚੋਂ ਪਾਣੀ ਵਗਣਾ, ਨੱਕ 'ਚੋਂ ਪਾਣੀ ਵਗਣਾ, ਇਹ ਸਭ ਚੀਜ਼ਾਂ ਤੋਂ ਤੁਹਾਨੂੰ ਜਿਹੜਾ ਬਚਾਉਂਦਾ ਵਾ। ਨਾਲ ਦੀ ਨਾਲ ਤੁਹਾਨੂੰ ਥਕਾਵਟ ਤੋਂ ਵੀ ਬਚਾਉਂਦਾ ਵਾ, ਕਿਉਂਕਿ ਇਹ ਬੜੇ ਹੀ ਵਧੀਆ ਜਿਹੜੇ ਸਵਾਦ ਵੀ ਹੁੰਦੇ ਆ, ਬੱਚੇ ਖੁਸ਼ੀ-ਖੁਸ਼ੀ ਖਾ ਵੀ ਲੈਂਦੇ ਆ ਔਰ ਇਹਨਾਂ ਨਾਲ ਥਕਾਵਟ ਵੀ ਨਹੀਂ ਹੁੰਦੀ। ਔਰ ਤੁਸੀਂ ਵੀ ਸੁਣਿਆ ਹੋਣਾ ਕਿ ਜਿਹੜੇ ਭੁੱਜੇ ਚਣੇ ਤੇ ਗੁੜ ਵਾ, ਉਹਦੇ ਨਾਲ ਤੁਹਾਡਾ ਆਇਰਨ ਵੀ ਜਿਹੜਾ ਪੂਰਾ ਹੁੰਦਾ ਵਾ। ਸੋ ਇਹ ਬੜੇ ਹੀ ਜਿਹੜੇ ਕੰਮ ਦੇ ਲੱਡੂ ਆ, ਜਿਹੜੇ ਤੁਸੀਂ ਬੱਚਿਆਂ ਨੂੰ ਬਣਾ ਕੇ ਦੇ ਸਕਦੇ। ਜਿੱਦਾਂ ਬੱਚੇ ਤੁਹਾਡੇ ਹੋਸਟਲ 'ਚ ਰਹਿੰਦੇ ਆ, ਦੂਰ ਰਹਿੰਦੇ ਆ, ਤੁਸੀਂ ਬਣਾ ਕੇ ਉਹਨਾਂ ਨੂੰ ਭੇਜ ਸਕਦੇ ਆ। ਇੱਕ ਤਰ੍ਹਾਂ ਦਾ ਇਹ ਹੈਲਦੀ ਜਿਹੜਾ ਤੁਹਾਨੂੰ ਨਾਸ਼ਤਾ ਵੀ ਹੋ ਜਾਂਦਾ ਵਾ, ਢਿੱਡ ਵੀ ਭਰ ਜਾਂਦਾ ਤੇ ਨਾਲ ਦੀ ਨਾਲ ਇਹ ਦਵਾਈ ਦਾ ਵੀ ਕੰਮ ਕਰਦੇ ਆ।
ਤੇ ਇੱਧਰ ਆਪਣਾ ਜਿਹੜਾ ਘਿਓ ਗਰਮ ਹੋ ਗਿਆ ਸੀ ਤੇ ਆਪਾਂ ਵਿੱਚ ਗੁੜ ਪਾਤਾ। ਗੁੜ ਨੂੰ ਆਪਾਂ ਪੱਤ ਨਹੀਂ ਚੜਾਉਣੀ ਆ ਤਾਂ ਕਿ ਲੱਡੂ ਜਿਹੜੇ ਹਾਰਡ ਨਾ ਹੋਣ। ਜਦੋਂ ਥੋੜ੍ਹਾ ਜਿਹਾ ਗੁੜ ਗਰਮ ਹੋ ਕੇ ਪਿਘਲਣ ਲੱਗਾ, ਆਪਾਂ ਜਿਹੜੀ ਕੜਾਹੀ ਆ ਥੱਲੇ ਲਾ ਲੈਣੀ। ਕੜਾਹੀ ਬਿਲਕੁਲ ਵੀ ਅੱਗ 'ਤੇ ਨਹੀਂ ਰੱਖਣੀ ਆ, ਕਿਉਂਕਿ ਕੜਾਹੀ ਜਦੋਂ ਆਪਾਂ ਅੱਗ 'ਤੇ ਰੱਖਾਂਗੇ ਤੇ ਫਿਰ ਜਿਹੜੀ ਕੜਾਹੀ ਆ ਗੁੜ ਨੂੰ ਪੱਤ ਚੜ੍ਹਨ ਡੈ ਪੈਂਦੀ ਆ। ਪੱਤ ਚੜ੍ਹ ਕੇ ਗੁੜ ਜਿਹੜਾ ਵਾ ਇੱਦਾਂ ਦਾ ਸਖਤ ਹੋ ਜਾਂਦਾ ਜਿੱਦਾਂ ਗੱਚਕ ਬਣਾਉਂਦੇ ਇਸ ਤਰ੍ਹਾਂ ਦਾ। ਇਸ ਲਈ ਜਿੱਦਾਂ ਹੀ ਤੁਹਾਡਾ ਗੁੜ ਪਿਘਲੇ, ਤੁਸੀਂ ਉਹਨੂੰ ਛੇਤੀ ਨਾਲ ਜਿਹੜਾ ਥੱਲੇ ਲਾ ਕੇ ਰੱਖ ਲੈਣਾ ਵਾ। ਇੱਧਰ ਦੇਖੋ, ਹਜੇ ਮੈਂ ਡਰਾਈ ਫਰੂਟ ਨਹੀਂ ਪਾਏ, ਹਜੇ ਮੈਂ ਖਾਲੀ ਅਲਸੀ ਪਾਈ ਆ ਅਤੇ ਬਦਾਮ ਜਿਹੜੇ ਆਪਾਂ ਪੀਸੇ ਸੀ ਉਹ ਪਾਏ ਆ। ਬਾਕੀ ਹੁਣ ਜਾਣਦੇ ਆ ਇਹਦੇ ਵਿੱਚ ਅਸਲ ਮਟੀਰੀਅਲ, ਜਿਹੜਾ ਇਹਦਾ ਅਸਲ ਮਟੀਰੀਅਲ ਸੀ, ਜਿੰਨਾ ਵੀ ਸਾਰਾ ਕੁਛ ਆਪਾਂ ਹੁਣ ਪਾਇਆ ਵਾ। ਇਹਦੇ ਵਿੱਚ ਸਿਰਫ ਮੈਂ ਇੱਕ ਚੀਜ਼ ਜਿਹੜੀ ਨਹੀਂ ਪਾਈ ਆ ਉਹ ਵਾ ਕਿਸ਼ਮਿਸ਼। ਤੁਸੀਂ ਚਾਹੋ ਤੇ ਕਿਸ਼ਮਿਸ਼ ਪਾ ਸਕਦੇ ਆ। ਬਾਕੀ ਜਿਹੜੇ ਆਪਾਂ ਤਿਲ ਪਾਤੇ ਆ, ਸਾਰਾ ਕੁਛ ਵਿੱਚ ਪਾਤਾ। ਸੁੰਢ ਆਪਾਂ ਥੋੜ੍ਹੀ ਜਿਹੀ ਪਾਤੀ ਇਹਦੇ ਵਿੱਚ 2-3 ਚਮਚ, ਤਾਂ ਕਿ ਇਸਦਾ ਸਵਾਦ ਜਿਹੜਾ ਹੋਰ ਵੀ ਜ਼ਿਆਦਾ ਵਧੀਆ ਬਣ ਸਕੇ। ਔਰ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਲਾ ਲੈਣਾ। ਮਿਲਾਉਣ ਤੋਂ ਬਾਅਦ ਆਪਾਂ ਇਹਨੂੰ ਜਦੋਂ ਗਰਮ ਗਰਮ ਕੋਸੇ ਕੋਸੇ ਇਹਦੇ ਲੱਡੂ ਬਣਾ ਲੈਣੇ ਆ। ਲੱਡੂਆਂ ਦਾ ਸਾਈਜ਼ ਤੁਹਾਡੇ ਉੱਤੇ ਨਿਰਭਰ ਕਰਦਾ, ਤੁਸੀਂ ਵੱਡਾ ਬਣਾ ਲਓ, ਛੋਟਾ ਬਣਾ ਲਓ। ਬਾਕੀ ਇਹੋ ਜਿਹੀਆਂ ਚੀਜ਼ਾਂ ਵਾ ਜਿਹੜੇ ਬੱਚੇ ਖੁਸ਼ੀ-ਖੁਸ਼ੀ ਖਾ ਲੈਂਦੇ ਆ। ਜਿਹੜੇ ਬੱਚੇ ਕਹਿੰਦੇ ਨਾ ਅਸੀਂ ਡਰਾਈ ਫਰੂਟ ਨਹੀਂ ਖਾਂਦੇ, ਅਸੀਂ ਭਿਉਂ ਕੇ ਨਹੀਂ ਖਾਣਾ, ਅਸੀਂ ਇੱਦਾਂ ਨਹੀਂ ਖਾਣਾ, ਉਹਨਾਂ ਨੂੰ ਤੁਸੀਂ ਇਸ ਤਰੀਕੇ ਨਾਲ ਬਣਾ ਕੇ ਦੇ ਦਿਓ, ਬੱਚੇ ਵੀ ਖੁਸ਼ ਹੋਣਗੇ ਖਾ ਕੇ ਔਰ ਤੁਹਾਨੂੰ ਵੀ ਸਿਦਕ ਸੰਤੋਖ ਆਊਗਾ ਕਿ ਸਾਡੇ ਬੱਚੇ ਦੇ ਢਿੱਡ ਵਿੱਚ ਕੁਛ ਨਾ ਕੁਛ ਤੇ ਜਾਣ ਦਿਆ ਵਾ। ਵੇਖੋ ਜੀ, ਆਪਾਂ ਗਰਮ ਗਰਮ ਲੱਡੂ ਬਣਾ ਲਏ। ਬਾਕੀ ਕਿਸ ਤਰ੍ਹਾਂ ਦੇ ਸਾਡੇ ਲੱਡੂ ਲੱਗਣ ਦੇ ਆ, ਵੀਡੀਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੁਸੀਂ ਵੀ ਆਪਣੇ ਘਰ ਵਿੱਚ ਬਣਾਓ ਔਰ ਬੱਚਿਆਂ ਨੂੰ ਵੀ ਖਵਾਓ ਔਰ ਆਪ ਵੀ ਖਾਓ, ਬਜ਼ੁਰਗ ਵੀ ਖਾਣ, ਆਪ ਵੀ ਤੁਸੀਂ ਇੱਕ ਲੱਡੂ ਜ਼ਰੂਰ ਦੁੱਧ ਨਾਲ ਖਾਇਆ ਕਰੋ, ਕਿਉਂਕਿ ਇਹ ਬੜੇ ਹੀ ਵਧੀਆ ਤਾਕਤ ਵਾਲੇ ਲੱਡੂ ਆ ਔਰ ਇਹਦੇ ਨਾਲ ਦੀ ਕੋਈ ਚੀਜ਼ ਨਹੀਂ। ਸਿਆਲ ਦੇ ਦਿਨਾਂ ਵਿੱਚ ਆਪਾਂ ਸਾਰਾ ਕੁਛ ਜਿਹੜਾ ਵਾ ਇਸੇ ਲਈ ਖਾ ਸਕਦੇ ਹਾਂ, ਕਿਉਂਕਿ ਠੰਡ ਆ ਅਤੇ ਜਿਹੜਾ ਬੈਲੈਂਸ ਵਾ ਨਾ ਗਰਮ ਗਰਮ ਚੀਜ਼ਾਂ ਦਾ, ਉਹ ਬਰਾਬਰ ਹੋ ਜਾਂਦਾ ਵਾ। ਔਰ ਇਹਦੇ ਵਿੱਚ ਇੰਨੀਆਂ ਗਰਮ ਚੀਜ਼ਾਂ ਨਹੀਂ ਗੀਆਂ ਜਿੰਨੀਆਂ ਆਪਾਂ ਸੋਚਦੇ ਹਾਂ, ਕਿਉਂਕਿ ਜਿਹੜੇ ਚਣੇ ਹੁੰਦੇ ਆ, ਫੁੱਲ ਮਖਾਣੇ ਹੁੰਦੇ ਆ, ਇਹ ਸਾਰਿਆਂ ਨੂੰ ਬਰਾਬਰ ਕਰ ਲੈਂਦੇ। ਜਿਹੜਾ ਆਪਾਂ ਸਮਾਨ ਵਿੱਚ ਅਲਸੀ ਜਿੱਦਾਂ ਗਰਮ ਪਾਈ, ਉਹਨੇ ਸਾਰਿਆਂ ਨੂੰ ਬੈਲੈਂਸ ਕਰ ਲੈਣਾ ਵਾ। ਸੋ ਸਾਡੇ ਤੇ ਲੱਡੂ ਬਣ ਕੇ ਹੋ ਗਏ ਤਿਆਰ। ਸਭ ਤੋਂ ਪਹਿਲਾਂ ਲੱਡੂ ਜਦੋਂ ਤਿਆਰ ਹੋਏ ਤੇ ਕਿੰਨੇ ਦੇ ਖਾਧੇ, ਸਭ ਤੋਂ ਪਹਿਲਾਂ ਡੈਡੀ ਨੂੰ ਖਵਾਇਆ, ਇਹਦਾ ਟੇਸਟ ਕਰਵਾਇਆ ਤੇ ਡੈਡੀ ਕਹਿੰਦੇ ਕਿ ਇਹ ਤੇ ਸਵਾਦ ਹੈ, ਬੜੇ ਵਧੀਆ ਬਣੇ। ਬਾਕੀ ਭੈਣ ਹੋਣਾਂ ਨੂੰ ਅਸੀਂ ਪਾਰਸਲ ਕਰਕੇ ਭੇਜ ਦਾਂਗੇ, ਉਹ ਸਾਡੇ ਲਾਗੇ ਹੀ ਰਹਿੰਦੇ, ਜ਼ਿਆਦਾ ਦੂਰ ਨਹੀਂ ਗੇ। ਪਹਿਲਾਂ ਅਸੀਂ ਬਣਾਵਾਂਗੇ, ਫਿਰ ਸੋਹਣੀ ਜਿਹੀ ਇਹਨਾਂ ਦੀ ਸਜਾਵਟ ਕਰਾਂਗੇ ਤੇ ਫਿਰ ਭੈਣ ਹੋਣਾਂ ਨੂੰ ਦੇਵਾਂਗੇ। ਸੋ ਇਹ ਸੀ ਸਾਡੀ ਅੱਜ ਦੀ ਵੀਡੀਓ। ਵੀਡੀਓ ਚੰਗੀ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ ਕਰਿਓ। ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ 2026 ਦੇ ਵਿੱਚ। ਪਰਮਾਤਮਾ ਸਭ ਲਈ ਖੁਸ਼ੀਆਂ ਤੇ ਖੇੜੇ ਲੈ ਕੇ ਆਵੇ, ਤੰਦਰੁਸਤੀਆਂ ਲੈ ਕੇ ਆਵੇ। ਦੁਨੀਆ ਦੀ ਜਿਹੜੀ ਸਭ ਤੋਂ ਅਨਮੋਲਕ ਦਾਤ ਹੈ ਉਹ ਵਾ ਤੰਦਰੁਸਤੀ, ਸਰੀਰ ਤੰਦਰੁਸਤ ਰਹਿਣ। ਸੋ।